ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab J K news, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਆ ਲਗਾਤਾਰ ਪਬਲਿਕ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਜੇ ਗੱਲ ਕਰੀਏ ਅੱਜ ਫਤਿਹਪੁਰ ਦੀ, ਤਾਂ ਫਤਿਹਪੁਰ ਦੇ ਵਿੱਚ ਵੀ ਇੱਕ ਮੀਟਿੰਗ ਜਿਹੜੀ ਹੈ ਸੰਪਰਕ ਅਭਿਆਨ ਦੇ ਤੌਰ ਤੇ ਜੇ ਗੱਲ ਕਰੀਏ ਤਾਂ DSP ਜਿਹੜੇ ਅ, ਸੁਖਜਿੰਦਰ ਥਾਪਰ ਸਨ, ਉਹ ਆਪਣੇ ਪਬਲਿਕ ਦੇ ਨਾਲ ਜਿਹੜੀ ਉਹਨਾਂ ਦੀ ਮੀਟਿੰਗ ਰਹੀ ਹੈ ਤੇ ਲੋਕਾਂ ਦੇ ਜਿਹੜੇ ਆ ਰਹੀਆਂ ਮੁਸ਼ਕਲਾਂ ਸਨ, ਉਹਨਾਂ ਦੇ ਪ੍ਰਤੀ ਉਹਨਾਂ ਨਾਲ ਜਿਹੜੀ ਹੈ ਗੱਲਬਾਤ ਵੀ ਹੋਈ ਹੈ, ਚਰਚਾ ਵੀ ਹੋਈ ਹੈ। ਤਾਂ ਗੱਲ ਕਰੀਏ ਜੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਵੱਲੋਂ ਜਿਹੜਾ ਆ ਇਸ ਅਭਿਆਨ ਤੇ ਜਿਹੜਾ ਆ ਹਰ ਇੱਕ ਪਿੰਡ ਦੇ ਵਿੱਚ, ਜੇ ਗੱਲ ਕਰੀਏ ਸਕੂਲਾਂ ਦੇ ਵਿੱਚ ਜਿਹੜਾ ਲਗਾਤਾਰ ਜਿਹੜਾ ਆ ਲੋਕਾਂ ਦੇ ਨਾਲ ਸੰਪਰਕ ਬਣਾਇਆ ਹੋਇਆ, ਕਿਉਂਕਿ ਇਹ ਬਾਰਡਰ ਏਰੀਆ ਨਾਲ ਲੱਗਦਾ ਹੈ। ਇਹਦੇ ਤਹਿਤ ਜੇ ਗੱਲ ਕਰੀਏ ਤੇ ਲੋਕਾਂ ਦੇ ਵਿੱਚ ਜਿਹੜਾ ਆ ਉਹਨਾਂ ਦੇ ਵੱਲੋਂ ਹਰ ਮਹੀਨੇ ਦੇ ਵਿੱਚ ਇੱਕ ਅ, ਜਿਹੜਾ ਸੰਪਰਕ ਅਭਿਆਨ ਜਿਹੜਾ ਆ, ਦੱਸ ਦਈਏ ਕਿ ਪਬਲਿਕ ਦੇ ਨਾਲ ਅਟੈਚਮੈਂਟ ਰਹਿੰਦੇ ਹਨ ਤੇ ਲੋਕਾਂ ਦੀਆਂ ਜਿਹੜੀਆਂ ਮੌਕੇ 'ਤੇ ਸਮੱਸਿਆ ਸੁਣਦੇ ਹਨ। ਇਸੇ ਸੰਬੰਧੀ ਅਸੀਂ ਅ, ਜਿਹੜੇ ਥਾਪਰ DSP ਸਨ, ਉਹਨਾਂ ਨਾਲ ਜੋ ਗੱਲਬਾਤ ਹੋਈ ਹੈ ਤੁਹਾਨੂੰ ਆਪਣੇ ਚੈਨਲ ਤੇ ਸੁਣਾਉਂਦੇ ਹਾਂ। ਤਾਂ ਤਾਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab J K news.
ਸੁੱਖ ਹੈ, ਤਾਂ ਜੋ ਆਪਾਂ ਫਿਰ ਦੇਖਿਆ ਕਰੋ ਯਾਰ ਵੀ ਇਹ ਇੰਨੇ ਅਹ, ਮਹਿੰਗੇ ਬੂਟ ਕਿੱਥੋਂ ਪਾ ਰਿਹਾ ਹੈ, ਇਹਨੇ ਦੋਸਤ ਨੇ ਬੂਟ ਲੈ ਕੇ ਦਿੱਤੇ ਸੀ, ਅਸਤ ਵਸਤ ਹੋ ਗਿਆ, ਰੱਖਿਆ ਕਰੋ। ਅਗਲੀ ਗੱਲ ਆ ਗਈ ਜੇ ਸਾਡੀ ਹੁਸ਼ਿਆਰੀ ਘਟ ਰਹੀ ਹੈ, ਉਹ ਹਮੇਸ਼ਾ ਹੀ ਕੋਸ਼ਿਸ਼ ਹੈਗਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਨੂੰ ਡਿਸਟਰਬ ਰੱਖਿਆ ਜਾ ਸਕੇ ਜਾਂ ਕੀਤਾ ਜਾ ਸਕੇ। ਉਸ ਬਾਰੇ ਤੁਹਾਨੂੰ ਸੁਚੇਤ ਰਹਿਣਾ ਚਾਹੀਦਾ ਔਰ ਆਪਣੇ ਬੱਚਿਆਂ ਵਾਸਤੇ ਤੁਹਾਨੂੰ ਦੱਸਿਆ ਕਿ ਡਰੱਗ ਤੋਂ ਦੂਰ ਰੱਖਣ ਵਾਸਤੇ ਆਪਣੇ ਬੱਚਿਆਂ ਨੂੰ ਜ਼ਰੂਰ ਰੱਖਿਆ ਕਰੋ ਉਹਦੀ ਸੁਸਾਇਟੀ ਦੇ ਜਿਹੜੀ ਤੁਹਾਨੂੰ ਫਰਸ਼ ਤੋਂ ਅਰਸ਼ ਤੇ ਲੈ ਜਾਂਦੀ ਹੈ। ਆਪਣੇ ਬੱਚੇ ਨੂੰ ਪੜ੍ਹਾਓਗੇ, ਉਹ ਤੁਹਾਡਾ ਵੀ ਭਵਿੱਖ ਵਧੀਆ ਹੋਏਗਾ, ਉਜਵਲ ਹੋਏਗਾ, ਬੱਚੇ ਦਾ ਤਾਂ ਹੋਣਾ ਹੀ ਹੋਣਾ। ਔਰ ਪੜ੍ਹਨ ਦੇ ਨਾਲ ਹੀ ਬੱਚਾ ਜਿਹੜਾ ਉਹ ਬ੍ਰਦਰ, ਇਹ ਨਾ ਆਪਣੇ ਅ, ਸਾਡਾ ਸੰਪਰਕ ਅਭਿਆਨ ਚੱਲ ਰਿਹਾ, ਜਿਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਆਪਾਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਜਾਂ ਕਸਬਿਆਂ ਦੇ ਵਿੱਚ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ, ਅ, ਤਾਂ ਜੋ ਅ, ਪੁਲਿਸ ਪਬਲਿਕ ਰਿਲੇਸ਼ਨ ਜਿਹੜਾ ਸਾਡਾ ਆਪਸ ਵਿੱਚ ਵੱਧ ਸਕੇ, ਜੇ ਕਿਸੇ ਜਗ੍ਹਾ ਦੇ ਵਿੱਚ ਕੋਈ ਕਮੀ ਪੇਸ਼ੀ ਹੈਗੀ ਉਹਨੂੰ ਦੂਰ ਕੀਤਾ ਜਾ ਸਕੇ। ਵੈਸੇ ਵੀ ਸਾਡਾ ਜਿਹੜਾ ਏਰੀਆ ਹੈਗਾ ਇਹ ਐਡਜੋਇਨਿੰਗ ਬਾਰਡਰ ਹੈਗਾ, ਉਹਦੇ ਵਾਸਤੇ ਵੀ ਜਿੰਨੀਆਂ ਕਿ ਸਾਨੂੰ ਸਮੇਂ ਸਮੇਂ ਸਿਰ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ, ਆਪਾਂ ਪਬਲਿਕ ਦੇ ਆ ਕੇ ਵਿੱਚ ਮੱਦੇਨਜ਼ਰ ਰੱਖਦੇ ਹਾਂ ਤਾਂ ਜੋ ਇਹਨਾਂ ਦੀ ਯਾਦਦਾਸ਼ਤ ਔਰ ਆਪਸੀ ਸਾਡਾ ਜਿਹੜਾ ਅ, ਸੰਪਰਕ ਹੈਗਾ ਉਹ ਕਾਇਮ ਰਹਿ ਸਕੇ। ਔਰ ਇਹ ਤੋਂ ਇਲਾਵਾ ਜਿਸ ਤਰ੍ਹਾਂ ਕਿ ਅ, ਸ- ਅ, ਆਲੇ ਦੁਆਲੇ ਤੁਸੀਂ ਦੇਖਦੇ ਹੀ ਹੋ ਕਿ ਫਿਰ ਵੀ ਸਾਡਾ ਏਰੀਆ ਉਸ ਗੱਲੋਂ ਬਹੁਤ ਜ਼ਿਆਦਾ ਵਧੀਆ ਹੈਗਾ ਕਿ ਇੱਥੇ ਉਹ ਚੀਜ਼ ਨਹੀਂ ਹੈਗੀ ਜਿੰਨਾ ਕਿ ਤੁਸੀਂ ਆਪ ਸੁਣਦੇ ਰਹਿੰਦੇ ਹੋ ਵੀ ਯਾਰ ਨਸ਼ੇ ਦਾ ਉੱਥੇ ਕਾਰੋਬਾਰ ਜੇ ਵੋ।
ਉਸ ਚੀਜ਼ ਵਾਸਤੇ ਵੀ ਆਪਾਂ ਪਬਲਿਕ ਨੂੰ ਜਿਹੜਾ ਅਵੇਅਰ ਕਰਦੇ ਹਾਂ ਕਿ ਤੁਹਾਨੂੰ ਕੋਈ ਵੀ ਬੰਦਾ ਕੋਈ ਐਸੀ ਗਤੀਵਿਧੀ ਦੇ ਵਿੱਚ ਲਿਪਤ ਨਜ਼ਰ ਆਉਂਦਾ, ਉਸ ਵੇਲੇ ਸਾਨੂੰ ਤੁਸੀਂ ਦੱਸੋ, ਤਾਂ ਜੋ ਆਪਾਂ ਸਮੇਂ ਰਹਿੰਦਿਆਂ ਉਹਦੇ ਉੱਪਰ ਕਾਰਵਾਈ ਕਰ ਸਕੀਏ। ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਸਾਡਾ ਇਹ ਸੀਗਾ ਮੋਟਿਵ ਕਿ ਪੁਲਿਸ ਪਬਲਿਕ ਰਿਲੇਸ਼ਨ ਦੇ ਵਿੱਚ ਕਿਸੇ ਕਿਸਮ ਦਾ ਜੇ ਕੋਈ ਗੈਪ ਹੈਗਾ ਤਾਂ ਉਹਨੂੰ ਦੂਰ ਕੀਤਾ ਜਾ ਸਕੇ, ਤਾਂ ਹੀ ਆਪਾਂ ਇਹ ਸੰਪਰਕ ਅਭਿਆਨ ਜਿਹੜਾ ਆਪਣੇ ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ ਜਾਂ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਤਾਂ ਜੋ ਆਪਸੀ ਕਿਸੇ ਕਿਸਮ ਦਾ ਵੀ ਜਿਹੜਾ ਕਿਤੇ ਵੀ ਕੋਈ ਸਾਡੀ ਹੈਗੀ ਆ ਖਾਈ, ਉਹਨੂੰ ਦੂਰ ਕੀਤਾ ਜਾ ਸਕੇ, ਤਾਂ ਆਪਸੀ ਤਾਲਮੇਲ ਜਿਹੜਾ ਵਧੀਆ ਤਰੀਕੇ ਨਾਲ।
ਆਏ ਹੋਏ ਲੋਕ ਸਰ ਮਿਲੇ ਨੇ, ਆਪਣੀਆਂ ਸਮੱਸਿਆ ਦੱਸੀਆਂ, ਕਿੱਦਾਂ ਦਾ ਤੁਸੀਂ ਦੇਖਿਆ?
ਆ ਦੇਖੋ, ਇਸ ਤਰ੍ਹਾਂ ਹੀ ਆ, ਉਹ ਬਿਲਕੁਲ ਠੀਕ ਨੇ। ਜਿਸ ਤਰ੍ਹਾਂ ਉਹ ਦੱਸ ਰਹੇ ਨੇ ਵੀ ਜੇ ਐਂਡ ਕੇ ਵਾਲੇ ਪਾਸੇ ਫਲਾਣਾ ਪਿੰਡ ਹੈਗਾ, ਉੱਥੇ ਸ਼ਰਾਬ ਨਿਕਲਦੀ ਆ। ਆਪਾਂ ਉਹਨਾਂ ਨਾਲ ਵੀ ਗੱਲ ਕਰਦੇ, ਮੈਂ DSP ਸਾਹਿਬ ਨਾਲ ਵੀ ਗੱਲ ਕਰਦਾ ਉਹਨਾਂ ਦੇ, ਜਾਂ ਵਾਟ ਐਵਰ ਜਿਹੜੇ ਆਪਣੇ ਐਸ ਐਚ ਓ ਸਾਹਿਬ ਨੇ, ਆਪਾਂ ਉੱਥੇ ਨਾਕਾ ਲਵਾ ਕੇ ਵੀ ਆਪਾਂ ਨੂੰ ਕਰਦੇ ਹਾਂ ਹੈਂਡਲ। ਔਰ ਤੀਸਰਾ ਉਹ ਦੱਸਿਆ ਸੀਗਾ ਉਹਨਾਂ ਨੇ ਕਿ ਜਿਹੜਾ ਨਵਾਂ ਪੁਲ ਬਣਿਆ ਹੈਗਾ ਮਸਤਪੁਰ ਦੇ ਲਾਗੇ, ਉੱਥੇ ਆਪਾਂ ਛੇ ਤੋਂ ਲੈ ਕੇ ਅੱਠ ਵਜੇ ਤੱਕ ਆਪਣੀ ਜਿਹੜੀ ਈ ਆਰ ਵੀ ਗੱਡੀ ਖੜ੍ਹੀ ਕਰਦੇ ਹਾਂ, ਤਾਂ ਜੋ ਪਬਲਿਕ ਉਹਦੇ ਲਾਗੇ। ਵੈਸੇ ਚਲੋ ਨਾਕਾ ਤਾਂ ਆਪਾਂ ਜਨਿਆਲ ਲੱਗਾ ਹੀ ਹੈ, ਲੇਕਿਨ ਉਹਨਾਂ ਦੇ ਕਹਿਣ ਦੇ ਮੁਤਾਬਕ ਹੈ ਵੀ ਉੱਥੇ ਵੀ ਥੋੜ੍ਹੀ ਬਹੁਤੀ ਹੋਣੀ ਚਾਹੀਦੀ ਹੈ ਸਿਕਿਉਰਿਟੀ। ਆਪਾਂ ਕਰ ਰਹੇ ਹਾਂ, ਜੂ ਕਰ ਰਹੇ ਹਾਂ।
ਸਰ, ਸਰਕਾਰ ਵੱਲੋਂ ਸਰ ਪੰਜਾਬ ਦੇ ਜਿੰਨੇ ਵੀ ਬਾਰਡਰ ਜ਼ਿਲ੍ਹੇ ਨੇ, ਇੱਥੇ ਫੋਰਸ ਵਧਾਉਣ ਦੇ ਲਈ ਪ੍ਰੋਗਰਾਮ ਤਿਆਰ ਕੀਤਾ ਗਿਆ।
thank you.
ਆਪਣੇ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਇੱਦਾਂ ਦਾ
ਹਾਂ, ਇਹਦੇ ਬਾਰੇ ਨਾ ਐਸ ਐਸ ਪੀ ਸਾਹਿਬ ਆਉਣਗੇ ਔਰ ਸ਼ਾਇਦ ਮੈਂ ਵੀ ਦੋ ਚਾਰ ਦਿਨ ਦੇ ਵਿੱਚ ਫਿਰ ਆ ਰਹੇ ਨੇ, ਉਹਦੇ ਬਾਰੇ ਤੁਹਾਨੂੰ ਜ਼ਰੂਰ ਥਾਰੋਲੀ ਉਹ ਬਰੀਫਲੀ ਦੱਸਣਗੇ। Thank you.
ਸੰਪਰਕ ਅਭਿਆਨ ਪੁਲਿਸ ਵੱਲੋਂ ਚਲਾਇਆ ਗਿਆ, ਕਿੱਦਾਂ ਦਾ ਮਤਲਬ ਰਿਹਾ ਅੱਜ ਦਾ ਮੀਟਿੰਗ ਦਾ?
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਹੈ ਜੀ ਸਾਡੀ ਪੁਲਿਸ ਦਾ, ਸਪੈਸ਼ਲੀ ਪਠਾਨਕੋਟ ਡਿਸਟ੍ਰਿਕਟ ਦੀ ਪੁਲਿਸ ਦਾ, ਕਿ ਲੋਕਾਂ ਦੇ ਵਿੱਚ ਜਿਹੜਾ ਫੇਥ ਦੁਬਾਰਾ ਰੀਪੋਜ਼ ਕੀਤਾ ਜਾਏ ਕਿ ਪੁਲਿਸ ਜਿਹੜੀ ਹੈ ਉਹ ਪਬਲਿਕ ਲਈ ਕੰਮ ਕਰ ਰਹੀ ਹੈ, ਲਾਅ ਐਂਡ ਆਰਡਰ ਨੂੰ ਮੇਨਟੇਨ ਲਈ ਕੰਮ ਕਰ ਰਹੀ ਹੈ ਔਰ ਲੋਕਾਂ ਨੂੰ ਜਸਟਿਸ ਦੇਣ ਦੇ ਲਈ ਇਨਫੋਰਮੇਸ਼ਨ ਉਹਨਾਂ ਨੂੰ ਪਹੁੰਚਣੀ ਜ਼ਰੂਰੀ ਹੈ। ਇਹੋ ਜਿਹੀਆਂ ਮੀਟਿੰਗਾਂ ਮੈਂ ਸੋਚਦਾ ਕਿ ਟਾਈਮ ਟੂ ਟਾਈਮ ਹੁੰਦੀਆਂ ਰਹਿਣ। ਅੱਜ ਇਹ ਬਹੁਤ ਵਧੀਆ ਉਪਰਾਲਾ ਲੱਗਿਆ, ਪਬਲਿਕ ਨੇ ਵੀ ਲਾਈਕ ਕੀਤਾ ਇਹਨੂੰ। ਔਰ ਇਸ ਤਰ੍ਹਾਂ ਸਰ ਜਿਹੜਾ ਵੀ ਸੁਸਾਇਟੀ 'ਚ ਚੱਲ ਰਿਹਾ ਹੈ, ਨਸ਼ੇ ਦਾ ਚੱਲ ਰਿਹਾ ਹੈ ਜਾਂ ਕੋਈ ਹੋਰ ਕ੍ਰਾਈਮ ਚੱਲ ਰਹੇ ਨੇ, ਉਹਨਾਂ ਨੂੰ ਟੈਕਲ ਕੀਤਾ ਜਾ ਸਕਦਾ ਹੈ। This is the right way to tackle all kind of evils and ਜੋ ਵੀ ਜਿਹੜਾ ਹੋ ਰਿਹਾ ਹੈ, ਔਰ ਬਹੁਤ ਵਧੀਆ ਉਪਰਾਲਾ ਹੈ। ਮੈਂ ਤੇ ਸਾਰਾ ਮੇਰਾ ਏਰੀਆ ਐਪਰੀਸ਼ੀਏਟ ਕਰਦਾ ਹੈ। ਇਹੋ ਜਿਹੇ ਪ੍ਰੋਗਰਾਮ ਅੱਗੇ ਵੀ ਚੱਲਦੇ ਰਹਿਣਗੇ ਔਰ ਸਾਨੂੰ ਆਊਟਕਮ ਬਹੁਤ ਵਧੀਆ ਮਿਲੇਗਾ, ਕਿਉਂਕਿ ਕ੍ਰਾਈਮ ਨੂੰ ਘੱਟ ਕਰਨਾ, ਨਸ਼ੇ ਨੂੰ ਘੱਟ ਕਰਨਾ ਔਰ ਸੁਸਾਇਟੀ ਦੀ ਦਿਸ਼ਾ ਤੇ ਦਸ਼ਾ ਨੂੰ ਸੁਧਾਰਨਾ, ਇਹ ਮਕਸਦ ਹੈ ਸਾਡੀ ਅ, ਪੁਲਿਸ ਦਾ, ਔਰ ਉਹਦੇ ਤੇ ਪੂਰੀ ਕੋਸ਼ਿਸ਼ ਜਾਰੀ ਹੈ ਔਰ ਇਹਦਾ ਅੱਛਾ ਰਿਜ਼ਲਟ ਨਿਕਲੇਗਾ, ਬਹੁਤ ਅੱਛਾ ਹੈ। Thank you.